ਅੱਜ ਆਪਾਂ ਸੋਲਾਂ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਯਾਦ ਕਰਦੇ ਹਾਂ ਕਿ ਬਾਜੇਖਾਨੇ ਦੀ ਧਰਤੀ ਦਾ ਜਾਇਆ ਸਰਦਾਰ ਹਰਜੀਤ ਸਿੰਘ ਬਰਾੜ ਦੀ ਗੱਲ ਕਰਦੇ ਹਾਂ ਤੇ ਉਹਦੇ ਨਾਲ ਤਿੰਨ ਹੋਰ ਵਿਛੜੇ ਸਾਥੀਆਂ ਦੀ ਗੱਲ ਕਰਦੇ ਹਾਂ। ਜਿੰਨੇ ਵੀ ਕਬੱਡੀ ਖੇਡਦੇ ਜਾਂ ਦੇਖਣ ਵਾਲੇ ਲੋਕ ਨੇ, ਸੱਜਣ ਵੀਰ ਭੈਣ ਭਾਈ ਜਿਹੜੇ ਕਬੱਡੀ ਦੇ ਸ਼ੌਕੀਨ ਆ ਜਾਂ ਕਬੱਡੀ ਨੂੰ ਦੇਖਦੇ ਆ, ਤਾਂ ਉਹਨਾਂ ਨੂੰ ਪਤਾ ਹੀ ਹੈ ਹਰਜੀਤ ਬਰਾੜ। ਹਰਜੀਤ ਬਰਾੜ ਮੇਰੇ ਪਿੰਡ ਬਾਜਾਖਾਨਾ ਦਾ ਪੰਜ ਸਤੰਬਰ ਉੱਨੀ ਸੌ ਇਕਹੱਤਰ ਦਾ ਜਨਮਿਆ, ਸਰਦਾਰ ਬਖਸ਼ੀਸ਼ ਸਿੰਘ ਦਾ ਸੁਪੁੱਤਰ ਤੇ ਮਾਤਾ ਸੁਰਜੀਤ ਕੌਰ ਦੇ ਕੁੱਖੋਂ ਜਾਇਆ। ਤਿੰਨ ਭਰਾਵਾਂ, ਦੋ ਭਰਾਵਾਂ ਦਾ ਇਹ ਛੋਟਾ ਵੀਰ। ਤੇ ਕਬੱਡੀ ਦੇ ਜਗਤ ਦੀ ਗੱਲ ਕਰਾਂ ਜਾਂ ਕਬੱਡੀ ਖੇਡ ਦੀ ਗੱਲ ਕਰਾਂ, ਇੰਨੀ ਨਿਮਰਤਾ, ਸ਼ਾਂਤੀ ਤੇ ਪਿਆਰ ਨਾਲ ਖੇਡਣ ਵਾਲਾ ਖਿਡਾਰੀ ਮੈਂ ਅਜੇ ਤੱਕ ਨਹੀਂ ਦੇਖਿਆ। ਜਿੰਨੇ ਵੀ ਕਬੱਡੀ ਖੇਡ ਮੇਲੇ ਹੁੰਦੇ ਆ, ਤਕਰੀਬਨ ਹਰ ਜਗ੍ਹਾ ਤੇ ਹਰਜੀਤ ਬਰਾੜ ਨੂੰ ਯਾਦ ਕੀਤਾ ਜਾਂਦਾ ਅੱਜ ਵੀ। ਤੇ ਭਾਵੇਂ ਅੱਜ ਲਗਭਗ ਸਤਾਈ ਸਾਲ ਹੋ ਗਏ ਆ ਸਾਡੇ ਤੋਂ ਵਿਛੜਿਆ ਹਰਜੀਤ ਬਰਾੜ ਨੂੰ, ਤੇ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਯਾਦ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਜਦੋਂ ਇਹ ਮਾੜਾ ਸਮਾਂ ਆਇਆ, ਸੋਲਾਂ ਅਪ੍ਰੈਲ ਉੱਨੀ ਸੌ ਅਠਾਨਵੇਂ ਦੀ ਗੱਲ ਆ, ਕਦੋਂ ਇੱਕ ਇਹ ਖਰੜ ਦੇ ਨੇੜੇ ਸੜਕ ਹਾਦਸੇ ਦੇ ਵਿੱਚ ਹਰਜੀਤ ਬਰਾੜ ਦੇ ਨਾਲ ਕੇਵਲ ਸੇਖਾ, ਕੇਵਲ ਲੋਪੋ ਤੇ ਬਾਈ ਤਲਵਾਰ ਕੌਂਕਿਆਂ ਵਾਲਾ ਸੀ, ਚਾਰ ਜਾਣੇ ਸੀ ਤੇ ਪੰਜਵਾਂ ਸੁਖਚੈਨ ਚੰਨਾ ਜਿਹਨੂੰ ਕਹਿੰਦੇ ਹੋ, ਉਹ ਉਹ ਬਚ ਗਿਆ ਸੀ। ਇਹ ਚਾਰੇ ਸਮਝ ਲਓ ਮੌਕੇ ਤੇ ਹੀ ਸਰੀਰ ਛੱਡ ਗਏ। ਟਰੱਕ ਦੇ ਨਾਲ ਇਹਨਾਂ ਦੀ ਜਿਪਸੀ ਦਾ ਐਕਸੀਡੈਂਟ ਹੋਇਆ ਸੀ ਤੇ ਮੰਨ ਲਓ ਕਿਸੇ ਫੋਰਨ ਕੰਟਰੀ ਦੇ ਵਿੱਚ ਵੀਜ਼ਾ ਲਵਾਉਣ ਦੇ ਸੰਬੰਧ ਦੇ ਵਿੱਚ ਉਹ ਪੇਪਰਾਂ ਦੇ ਵਰਕ ਦੇ ਵਿੱਚ ਚੱਲੇ ਹੋਣੇ ਆ ਕਿਤੇ। ਬਾਕੀ ਸਮਾਂ ਸਥਾਨ ਜਿੱਥੇ ਵਾਹਿਗੁਰੂ ਨੇ ਲਿਖਿਆ ਉਹ ਟਲਦਾ ਨਹੀਂ। ਤੇ ਮੈਨੂੰ ਯਾਦ ਆ ਕਿ ਜੇ ਕੋਈ ਸਾਨੂੰ ਸਕੂਲ ਦੇ ਵਿੱਚ ਲੋੜ ਹੋਣੀ ਤਾਂ ਜੇ ਟੀਚਰ ਮਾਪਿਆਂ ਨੂੰ ਬੁਲਾਉਣ ਦੀ ਗੱਲ ਕਰਨ ਤਾਂ ਇਹਦੇ ਭਤੀਜੇ ਮੇਰੇ ਨਾਲ ਪੜ੍ਹਦੇ ਸੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੋ ਜਾਣੇ। ਤੇ ਜੇ ਕਿਤੇ ਸਾਨੂੰ ਲੋੜ ਹੋਣੀ ਤਾਂ ਅਸੀਂ ਕਹਿਣਾ ਚਾਚਾ ਜੀ ਸਾਡੇ ਨਾਲ ਚੱਲੋ, ਸਾਡੇ ਨਾਲ ਇਹ ਸਕੂਲ ਵੀ ਇੱਕ ਦੋ ਵਾਰੀ ਗਏ ਨੇ। ਕਈ ਵਾਰ ਆਪਾਂ ਮਾਪਿਆਂ ਨੂੰ ਬੁਲਾਉਂਦੇ ਆ ਟੀਚਰ ਤੇ ਉੱਥੇ ਚਾਚੇ ਤਾਇਆਂ ਨੂੰ ਆਪਾਂ ਲੈ ਜਾਂਦੇ ਆ, ਤੇ ਅਸੀਂ ਹਰਜੀਤ ਬਰਾੜ ਨੂੰ ਦੋ ਵਾਰੀ ਲੈ ਕੇ ਗਏ ਆ, ਮੇਰੇ ਯਾਦ ਆ ਲਗਭਗ।
ਤੇ ਬੜੇ ਠੰਡੇ ਸੁਭਾਅ ਦਾ ਮਿਲਣ ਵਰਤਨ, ਜਿਹਨੂੰ ਅੱਜ ਅੱਜ ਆਪਾਂ ਸਮਾਜ ਚੰਗਾ ਇੱਕ ਸਮਾਜ ਸੇਵੀ ਵੀ ਕਹਿ ਸਕਦੇ ਹਾਂ। ਹਰ ਦੁੱਖ ਸੁੱਖ ਦੇ ਵਿੱਚ ਲੋਕਾਂ ਦਾ ਸਾਥ ਦੇਣ ਵਾਲਾ ਬਰਾੜ ਸਾਡੇ ਵਿੱਚ ਨਹੀਂ ਭਾਵੇਂ, ਪਰ ਉਹਦੇ ਕੀਤੇ ਕੰਮ, ਪਾਏ ਹੋਏ ਪੂਰਨਿਆਂ ਤੇ ਚੱਲ ਚੱਲਣ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਕਦੋਂ ਸੰਸਕਾਰ ਹੁੰਦਾ, ਅੰਤਮ ਰਸਮਾਂ ਹੁੰਦੀਆਂ, ਮੈਂ ਉਸ ਟਾਈਮ ਉੱਥੇ ਸੀ ਬਾਜੇਖਾਨੇ, ਜਿੱਥੇ ਹੁਣ ਹਰਜੀਤ ਬਰਾੜ ਦੇ ਨਾਂ ਤੇ ਇੱਕ ਕੁੜੀਆਂ ਦਾ ਸਕੂਲ ਬਣਿਆ ਹੋਇਆ ਦਾਣਾ ਮੰਡੀ ਦੇ ਨੇੜੇ, ਉੱਥੇ ਹੀ ਸਮਾਧ ਬਣੀ ਆ ਹਰਜੀਤ ਬਰਾੜ ਦੀ। ਤਾਂ ਕਿਵੇਂ ਲੋਕ ਦਰਖਤਾਂ ਨਾਲ ਲੱਗ ਲੱਗ ਕੇ ਭੁੱਬਾਂ ਮਾਰ ਮਾਰ ਕੇ ਰੋਂਦੇ ਸੀ। ਇਹ ਮੇਰੇ ਸਾਹਮਣੇ ਦਾ ਸੀਨ ਆ, ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਇਹ ਇੰਨਾ ਦੁਖਦਾਈ ਪਲ ਸੀ ਜਿਹਨੂੰ ਬੱਚਾ ਬੱਚਾ ਰੋਂਦਾ ਸੀ, ਯਾਦ ਕਰ ਰਿਹਾ ਸੀ। ਅੱਜ ਵੀ ਲੋਕ ਯਾਦ ਕਰਦੇ ਨੇ ਉਹਨੂੰ, ਪਰ ਜਿਹੜੇ ਉਦੋਂ ਦੇ ਹਾਲਾਤ ਆ ਉਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦੇ। ਤਾਂ ਅਸੀਂ ਤਾਂ ਅੱਜ ਇੱਕ ਇਹ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹੀ ਸੀ ਵੀ ਖੇਡਾਂ ਵਾਲੇ ਪਾਸੇ ਆਓ, ਆਪਣੇ ਸਰੀਰ ਨੂੰ ਵੀ ਤੰਦਰੁਸਤ ਰੱਖੋ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਚੰਗੇ ਕੰਮ ਕਰੋ, ਮਾੜੇ ਕੰਮਾਂ ਤੋਂ ਬਚੋ। ਕੋਸ਼ਿਸ਼ ਕਰਨੀ ਚਾਹੀਦੀ ਹੈ, ਚੰਗੀ ਸੰਗਤ ਕਰਨੀ ਚਾਹੀਦੀ ਹੈ ਸਾਨੂੰ। ਤੇ ਅਸੀਂ ਅੱਜ ਮੈਂ ਆਪਣੇ Surjit Bajakhana YouTube channel ਤੇ ਇਹ ਵੀਡੀਓ ਅਪਲੋਡ ਕਰ ਰਿਹਾ। ਜਿੰਨੇ ਵੀ ਤੁਸੀਂ ਸਾਡੇ ਵੱਡੇ ਛੋਟੇ ਭੈਣ ਭਾਈ ਸੱਜਣ ਮਿੱਤਰ ਇਹ ਵੀਡੀਓ ਦੇਖੋਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਵਰਗਵਾਸੀ ਹਰਜੀਤ ਸਿੰਘ ਬਰਾੜ, ਬਾਈ ਕੇਵਲ ਲੋਪੋ, ਕੇਵਲ ਸੇਖਾ ਤੇ ਬਾਈ ਤਲਵਾਰ ਕੌਂਕਿਆਂ ਨੂੰ ਆਪਣੇ ਵੱਲੋਂ ਸਰਧਾ ਦੇ ਫੁੱਲ ਭੇਂਟ ਕਰਦਾ। ਤੇ ਇੱਕ ਵਾਰ ਫੇਰ ਸਾਰਿਆਂ ਦਾ Surjit Bajakhana YouTube channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।